ਹਾਂਜੀ, ਕਿੱਦਾਂ ਸਾਰੇ? ਸਭ ਠੀਕ ਠਾਕ? ਸਭ ਚੜ੍ਹਦੀ ਕਲਾ 'ਚ? ਸਾਰਿਆਂ ਨੂੰ ਰਾਮ ਰਾਮ ਤੇ ਸਤਿ ਸ਼੍ਰੀ ਅਕਾਲ। ਹੋਰ ਮੈਂ ਚਲੋ ਬੈਠੇ ਆ, ਕੋਈ ਗੱਲਬਾਤ ਕਰ ਲਈਏ। ਹੋਰ ਫਿਰ ਪਾਤਾ ਫਿਰ ਮੀਂਹ। ਇਹ ਜਾਣੀ ਕਿ ਚਾਰ ਕੇ ਸਾਢੇ ਚਾਰ ਦਾ ਸਵੇਰ ਦਾ ਟਾਈਮ ਸੀ ਜਦੋਂ ਬੱਦਲ ਪੂਰਾ ਘਣਾ ਬੱਦਲ ਬਣਿਆ। ਪੰਜ ਕੁ ਵਜੇ ਨਾਲ ਮੀਂਹ ਲੱਥਣਾ ਸਟਾਰਟ ਹੋ ਗਿਆ। ਦੋ ਕੁ ਘੰਟੇ ਮੈਂ ਕਹਿੰਦਾ ਰੀਝ ਨਾਲ ਪੂਰੀ ਤਰ੍ਹਾਂ ਵਰ ਗਿਆ। ਫਿਰ ਦੋ ਘੰਟੇ ਰੱਜਵਾਂ ਯਾਨੀ ਕਿ ਮੀਂਹ ਪਿਆ, ਫੁੱਲ ਬਾਰਿਸ਼, ਜਿੱਦਾਂ ਫਿਰ ਉਹ ਉਦਣ ਵਾਲਾ ਹਾਲ ਕਿ ਬਾਜ਼ਾਰ ਭਰ ਜਾਂਦੇ ਨੇ। ਉਹ ਮੋਟਰ ਜਦੋਂ ਚੱਲੇ ਫਿਰ ਪਾ- ਪਾਣੀ ਨਿਕਲ ਜਾਂਦਾ ਆ ਤੇ ਪਾਣੀ ਬਹੁਤ ਜ਼ਿਆਦਾ ਹੋ ਗਿਆ। ਇਹ ਹੁਣ ਪਤਾ ਕੀ ਗੱਲ ਆ ਕਿ ਜ਼ਿਆਦਾ ਮੀਂਹ ਵੀ ਨਹੀਂ ਹੋਣਾ ਚਾਹੀਦਾ। ਹੁਣ ਮਾੜੇ ਦੁਕਾਨਦਾਰ ਜਿਨ੍ਹਾਂ ਦੀਆਂ ਤੇ ਛੱਤਾਂ ਉਹੋ ਜਿਹੀਆਂ ਨੇ, ਉਹ ਚੋਣ ਲੱਗ ਪੈਂਦੀਆਂ ਨੇ, ਕਿ ਜਿਨ੍ਹਾਂ ਦੇ ਲੈਂਟਰ ਉੱਦਾਂ ਦੇ ਨੇ, ਉਹ ਚੋਣ ਲੱਗ ਪੈਂਦੇ ਨੇ। ਠੀਕ ਆ, ਜਿਹੜਾ ਪੈਣਾ ਚਾਹੀਦਾ ਸੀ ਪੈ ਗਿਆ, ਸਾਰੇ ਇਲਾਕੇ 'ਚ ਪੈ ਰਿਹਾ, ਪਰ ਇੰਨਾ ਵੀ ਨਹੀਂ ਚਾਹੀਦਾ ਕਿ ਜਿਹੜਾ ਕਿਸੇ ਦਾ ਨੁਕਸਾਨ ਹੋਵੇ। ਲੋਕਾਂ ਦੀਆਂ ਦੁਕਾਨਾਂ ਚੋਣ ਲੱਗ ਪਈਆਂ। ਕੀ ਕਰ ਸਕਦੇ, ਕਿਰਾਏਦਾਰ ਨੇ, ਕੋਈ ਕਰ ਨਹੀਂ ਸਕਦੇ, ਮਾਲਕ ਕੋਈ ਕਰ ਨਹੀਂ ਦਿੰਦੇ। ਹੁਣ ਫੇਰ ਉਸੇ ਤਰ੍ਹਾਂ ਹੀ ਆ, ਬੱਦਲ ਜਿਹਾ ਫੇਰ ਬਣਿਆ ਦਾ। ਪਹਿਲਾਂ ਧੁੱਪ ਲੱਗੀ ਸੀ, ਹੁਣ ਫੇਰ ਬੱਦਲ ਬਣਿਆ। ਬਾਕੀ ਵੇਖੋ ਕੀ ਕਰਦਾ, ਮਾਲਕ ਦੇ ਹੱਥ ਵੱਸ ਆ। ਬਾਕੀ ਜੋ ਕਰਦਾ ਮਾਲਕ ਸਹੀ ਕਰਦਾ। ਹੋਰ ਤੇ ਕਿਹੜੇ ਕਿਹੜੇ ਪਾਸੇ ਬਾਰਿਸ਼ ਹੋਈ, ਦੱਸਿਓ ਕਮੈਂਟ ਕਰਕੇ। ਬੱਦਲ ਤੇ ਬਹੁਤ ਜ਼ਿਆਦਾ ਬਣਿਆ ਦਾ। ਹੁਣ ਵੇਖੋ ਕਿ ਕੀ ਆ, ਸ਼ਾਇਦ ਕੋਈ ਪਤਾ ਨਹੀਂ ਫੇਰ ਵਰ ਜੇ ਭਾਵੇਂ, ਕਹਿ ਨਹੀਂ ਸਕਦੇ। ਕੋਈ ਗਾਂਹ ਫਿਰ ਹੋਰ ਆ ਰਹਿ ਗਏ, ਚਾਰ ਪੰਜ ਦਿਨ ਰਹਿ ਗਏ, ਗਾਂਹ ਸਾਉਣ ਦਾ ਮਹੀਨਾ ਸਟਾਰਟ ਹੋ ਜਾਣਾ ਤੇ ਬਰਸਾਤਾਂ ਤੇ ਉਦੋਂ ਵੀ ਬੜੀਆਂ ਹੁੰਦੀਆਂ ਨੇ। ਬਸ ਕਿਸੇ ਟਾਈਮ ਸਾਉਣ ਲੰਘ ਜਾਂਦਾ ਹੁੰਦਾ ਤੇ ਲਾਸਟ ਤੇ ਵਰਦਾ, ਕਿਸੇ ਟਾਈਮ ਸਟਾਰਟਿੰਗ ਤੇ ਹੋ ਜਾਂਦਾ। ਬਾਕੀ ਵੇਖੋ, ਹੋਰ ਸੁਣਾਓ। ਚਲੋ ਮਿਲਦੇ ਫਿਰ ਕਿਸੇ ਨਵੇਂ ਵੀਡੀਓ 'ਚ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਠੀਕ ਹੈ ਜੀ। ਤੇ ਹੁਣ ਇਹ ਆ ਕਿ ਆਪਾਂ ਆਫਰ ਲਾਤੀ ਦੀ ਆ ਸਮਾਨ ਦੇ, ਜਿਹੜੇ ਆਪਣਾ ਪੱਖੇ ਆ, ਵਾਟਰ ਕੂਲਰ ਆ, ਕਿ ਉਹ ਸੀਜ਼ਨ ਆਫ ਹੋ ਰਿਹਾ। ਜੇ ਇਸ ਵੀਰ ਭਰਾ ਭੈਣ ਭਰਾ ਨੂੰ ਕੋਈ ਚੀਜ਼ ਚਾਹੀਦੀ ਹੋਵੇ, ਲੈਸ ਤੋਂ ਲੈਸ ਰੇਟ ਤੇ ਮਿਲੇਗੀ। ਤੁਸੀਂ ਵਿਜ਼ਿਟ ਕਰੋ ਵਿਸ਼ਾਲ ਬਰਤਨ ਸਟੋਰ ਫਤਿਹਗੜ੍ਹ ਚੂੜੀਆਂ। ਜੋ ਘੱਟ ਤੋਂ ਘੱਟ ਹੋਏਗਾ ਰੇਟ, ਜੋ ਤੁਹਾਡਾ ਮਾਨ ਸਨਮਾਨ ਹੋਏਗਾ ਕੀਤਾ ਕੀਤਾ ਜਾਏਗਾ। ਠੀਕ ਹੈ ਜੀ। ਵਿਜ਼ਿਟ ਕਰੋ ਵਿਸ਼ਾਲ ਬਰਤਨ ਸਟੋਰ ਫਤਿਹਗੜ੍ਹ ਚੂੜੀਆਂ। ਚਲੋ ਫਿਰ ਮਿਲਦੇ ਕਿਸੇ ਵੀਡੀਓ 'ਚ। ਸਾਰਿਆਂ ਨੂੰ ਰਾਮ ਰਾਮ ਤੇ ਸਤਿ ਸ਼੍ਰੀ ਅਕਾਲ ਜੀ।